ਤੁਹਾਡੇ ਪੁੱਤ ਨੇ ਨੰਗੇਜ਼ ਕੱਜ ਲੈਣਾ ਇਸ ਭਾਰਤ ਵਰਸ਼ ਦਾ। ਉਹ ਕਰੂਗਾ ਜਿਹੜਾ ਕੋਈ ਨਹੀਂ ਕਰ ਸਕਿਆ। ਗੁਰੂ ਤੇਗ ਬਹਾਦਰ ਮਹਾਰਾਜ ਨੇ ਬਾਂਹ ਫੜੀ ਹਿੰਦੂ ਸਮਝ ਕੇ ਨਹੀਂ, ਇਨਸਾਨ ਸਮਝ ਕੇ। ਸਿੱਖਾਂ ਦੀ ਲੜਾਈ ਹਿੰਦੂ ਮੁਸਲਮਾਨ ਦੀ ਹੈਗੀ ਨਹੀਂ ਆ। ਸਾਨੂੰ ਹਿੰਦੂ ਵੀ ਓਨਾ ਚੰਗਾ, ਸਾਨੂੰ ਮੁਸਲਮਾਨ ਵੀ ਓਨਾ ਚੰਗਾ। ਸਾਡਾ ਮੁਸਲਮਾਨ ਵੀ ਭਰਾ ਵਾ, ਸਾਡਾ ਹਿੰਦੂ ਵੀ ਭਰਾ ਵਾ। ਗੰਦੇ ਬੰਦੇ ਤੇ ਸਾਡੇ ਹਰ ਕੌਮ 'ਚ ਹੀ ਹੈਗੇ ਆ, ਸਾਡੇ 'ਚ ਕਿਹੜੇ ਘੱਟ ਹੋਣਗੇ? ਧਰਮ ਕੋਈ ਮਾੜਾ ਨਹੀਂ। ਜਿਨ੍ਹਾਂ ਨੇ ਕੌਮ ਦੀ ਜੜ੍ਹੀਂ ਤੇਲ ਦੇਣਾ, ਉਹਨਾਂ ਨੇ ਕਿਰਪਾਨਾਂ ਉਤੋਂ ਦੀ ਪਾ ਕੇ ਵੀ ਦੇ ਜਾਣਾ। ਜਿਨ੍ਹਾਂ ਨੇ ਪੰਥ ਦਾ ਭੱਠਾ ਬਹਾਉਣਾ, ਉਹਨਾਂ ਮੇਰੇ ਵਰਗਾ ਰੂਪ ਧਾਰਨ ਕਰਕੇ ਵੀ ਧਾਰ ਕੇ ਚਲੇ ਜਾਣਾ। ਸਾਡੀ ਲੜਾਈ ਹਿੰਦੂ ਮੁਸਲਮਾਨ ਦੀ ਨਹੀਂ ਸੀ, ਸਾਡੀ ਲੜਾਈ ਇਨਸਾਨੀਅਤ ਦੀ ਆ। ਆ ਰੌਲਾ ਪਿਆ, ਥੋੜ੍ਹੇ ਚਿਰ ਹੋਏ ਆ, ਪ੍ਰਵਾਸੀਆਂ ਦੇ ਮੁੱਦੇ ਤੇ ਬਹੁਤ ਵੱਡਾ ਰੌਲਾ ਪਿਆ। ਕੋਈ ਕਹਿੰਦਾ ਪ੍ਰਵਾਸੀ ਕੱਢ ਦਿਓ, ਕੋਈ ਕਹਿੰਦਾ ਪ੍ਰਵਾਸੀ ਰੱਖ ਦਿਓ। ਪਰ ਇਹ ਗੱਲ ਪੱਕੀ ਆ, ਜਿਹੜੇ ਤਰੀਕੇ ਨਾਲ ਪੰਜਾਬ ਦੇ ਵਿੱਚ ਤੁਸੀਂ ਘੱਟ ਗਿਣਤੀ ਹੁੰਦੇ ਜਾਂਦੇ ਜੇ ਨਾ, ਉਹ ਦਿਨ ਦੂਰ ਨਹੀਂ ਜਦੋਂ ਤੁਹਾਨੂੰ ਸਿਰ 'ਚ ਠੰਡਾ ਪਾਣੀ ਪਾ ਕੇ ਸੋਚਣਾ ਪੈਣਾ ਵਾ। ਅੱਜ ਤੁਹਾਡੀ ਰੇਸ਼ੋ ਆ 60-40, ਕੱਢ ਕੇ ਵੇਖ ਲਿਓ, ਤੁਸੀਂ 60 ਜੇ, ਅਗਲੇ 40 ਹੋ ਗਏ ਆ। ਬਸ ਜਿੱਦਣ 50-50 ਹੋ ਗਿਆ ਨਾ, ਹੋ ਜਾਣਾ ਵਾ। ਜਿੱਦਣ 50-50 ਹੋ ਗਿਆ, ਮੁੱਖ ਮੰਤਰੀ ਵੀ ਉਹਨਾਂ ਦਾ, MLA ਵੀ ਉਹਨਾਂ ਦਾ, MP ਵੀ ਉਹਨਾਂ ਦਾ, ਡਾਂਗ ਤੁਹਾਨੂੰ ਫਿਰਨੀ ਆ ਸਭ ਤੋਂ ਜ਼ਿਆਦਾ। ਕੱਲ੍ਹ ਉਗਰਾਹਾਂ ਸਾਹਿਬ ਨੇ ਇੱਕ ਬਿਆਨ ਦਿੱਤਾ ਜੀ, ਪੰਜ ਪਿਆਰੇ ਵੀ ਤੇ ਪ੍ਰਵਾਸੀ। ਪਹਿਲੀ ਤੇ ਗੱਲ, ਐਡੀ ਵੱਡੀ ਉਮਰ 'ਚ ਆ ਕੇ ਐਡਾ ਨਿਕੰਮਾ ਬਿਆਨ ਦੇਣਾ ਨਹੀਂ ਚਾਹੀਦਾ ਬੰਦੇ ਨੂੰ। ਅਹੇ ਜੀ, ਉਹ ਵੀ ਤੇ ਪੰਜ ਪਿਆਰੇ ਵੀ ਤੇ ਪ੍ਰਵਾਸੀ ਸੀ। ਹੁਣ ਉਹ ਸੁਣ ਲਓ, ਉਹ ਜਿਹੜੇ ਪੰਜ ਪਿਆਰੇ ਬਾਹਰੋਂ ਆਏ ਸੀ, ਚਲੋ ਤੁਹਾਡੀ ਮੰਨ ਲੈਨੇ ਵੀ ਪ੍ਰਵਾਸੀ ਸੀ। ਜਦਣ ਆਨੰਦਪੁਰ ਨੂੰ ਘੇਰਾ ਪਿਆ, ਉਦਣ ਉਹ ਗੁਰੂ ਦਾ ਸਾਥ ਛੱਡ ਕੇ ਨਹੀਂ ਭੱਜੇ। ਜਦਣ ਉਹ ਪ੍ਰਵਾਸੀ ਸੀ, ਉਹਨਾਂ ਨੇ ਸਰਸਾ ਦੇ ਕੰਢੇ ਤੇ ਵੀ ਗੁਰੂ ਨਾਲ ਨਿਭ ਕੇ ਵਿਖਾਇਆ ਸੀ। ਜਿਨ੍ਹਾਂ ਨੂੰ ਤੂੰ ਪ੍ਰਵਾਸੀ ਕਹਿਣਾ ਵੀ ਪੰਜ ਪਿਆਰੇ ਵੀ ਪ੍ਰਵਾਸੀ ਸੀ, ਉਹਨਾਂ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਗੁਰੂ ਤੋਂ ਪਹਿਲਾਂ ਸ਼ਹਾਦਤਾਂ ਦਿੱਤੀਆਂ ਸੀ। ਤੇ ਜਿਨ੍ਹਾਂ ਨੂੰ ਇਹਨਾਂ ਨੂੰ ਪ੍ਰਵਾਸੀ ਕਹਿਣਾ ਵਾ, ਆ ਚਾਰ ਪਟਾਕੇ ਚੱਲੇ ਸੀ ਬਾਰਡਰ ਤੇ, ਟਿੰਡ ਫੋੜੀ ਬੰਨ੍ਹ ਕੇ ਤੇ ਗੱਡੀਆਂ ਭਰ ਭਰ ਕੇ, ਹਮ ਤੋ ਚਲਾ ਆਪਣੇ ਵਕਤ ਕੋ, ਅਸੀਂ ਤੇ ਚੱਲੇ ਆਪਣੇ ਦੇਸ਼ ਨੂੰ। ਉਹ ਪ੍ਰਵਾਸੀ ਗੁਰੂ ਦੇ ਨਾਲ ਨਿਭੇ ਸੀ, ਇਹ ਪ੍ਰਵਾਸੀ ਪੰਜਾਬ ਦਾ ਖਾ ਕੇ ਤੇ ਪੰਜਾਬ ਛੱਡ ਕੇ ਸਭ ਤੋਂ ਪਹਿਲਾਂ ਭੱਜਦੇ। ਦੁੱਕੇ ਦਾ ਲੰਗਰ ਕਿਤੇ ਲੱਗਾ ਹੋਵੇ, ਹੜ੍ਹ ਆ ਜਾਣ, ਤੂਫਾਨ ਆ ਜਾਣ, ਪੰਜਾਬੀ ਸਿਰ ਬਸਿਰ ਹੋ ਕੇ ਨਿਭਦੇ ਆ। ਤੇ ਸਾਡੀ ਜੜ੍ਹੀਂ ਤੇਲ ਦਿੱਤਾ ਵਾ ਸਾਡੀਆਂ ਸਰਕਾਰਾਂ ਨੇ, ਕਿਉਂਕਿ ਇਹਨਾਂ ਨੂੰ ਚਾਹੀਦਾ ਵੋਟ ਬੈਂਕ। ਇਹਨਾਂ ਕਦੀ ਵੈਰੀਫਿਕੇਸ਼ਨ ਨਹੀਂ ਕੀਤੀ ਵੀ ਜਿਹੜਾ ਆ ਗਿਆ ਉੱਥੋਂ 150 ਦੀ ਟਿਕਟ ਲੈ ਕੇ ਆਧਾਰ ਕਾਰਡ ਇੱਥੇ ਵੀ ਬਣਾ ਲਿਆ, ਉੱਥੇ ਵੀ ਬਣਾ ਲਿਆ, ਕਲੋਨੀਆਂ ਕੱਟਤੀਆਂ, ਤੁਹਾਡੇ ਸਿਰਾਂ ਤੇ ਉਹ ਬੰਦੇ ਬਹਾ ਦਿੱਤੇ ਜਿਹੜੇ ਤੁਹਾਨੂੰ ਘੱਟ। ਹੁਣ ਇਹਦਾ ਜਵਾਬ ਪਤਾ ਕੀ ਦਿੰਦੇ ਲੀਡਰ? ਅਸੀਂ ਵੀ ਤੇ ਕੈਨੇਡਾ ਅਮਰੀਕਾ 'ਚ ਗਏ ਆ, ਅਸੀਂ ਨਹੀਂ ਉੱਥੇ ਜਗੀਰਾਂ ਖਰੀਦੀਆਂ? ਹੁਣ ਇਹਦਾ ਜਵਾਬ ਮੈਂ ਤੁਹਾਨੂੰ ਦਿੰਨਾ। ਤੁਸੀਂ ਕੈਨੇਡਾ ਅਮਰੀਕਾ ਦੀ ਗੱਲ ਕਰਦੇ ਜੇ, ਤੁਹਾਡੇ ਚੋਂ ਕੋਈ ਦੁਬਈ ਗਿਆ ਹੋਵੇ, ਕਤਰ ਗਿਆ ਹੋਵੇ, ਸਾਊਦੀ ਅਰਬ ਗਿਆ ਹੋਵੇ, ਉੱਥੇ ਤੇ ਪ੍ਰਾਪਰਟੀ ਨਹੀਂ ਨਾ ਖਰੀਦ ਸਕਦੇ ਆਪਾਂ। ਕੰਮ ਕਰੋ, 5 ਸਾਲ ਕਰੋ, 10 ਸਾਲ ਕਰੋ, ਚੱਲੋ ਆਪਣਾ ਸਮਾਨ ਚੁੱਕੋ ਤੇ ਆਪਣੇ ਘਰ ਨੂੰ ਚੱਲੋ। ਆਹ ਕੰਮ ਆ ਉਹਨਾਂ ਦਾ। ਅੱਜ ਲੋੜ ਆ ਸਾਡਾ ਇੱਕ ਕਾਨੂੰਨ ਬਣੇ ਕਿ ਪੰਜਾਬ ਪੰਜਾਬੀਆਂ ਦਾ ਵਾ, ਪੰਜਾਬ ਸਿੱਖਾਂ ਦਾ ਵਾ, ਪੰਜਾਬ ਇਥੋਂ ਦੇ ਰਹਿਣ ਵਾਲੇ ਬਸ਼ਿੰਦਿਆਂ ਦਾ ਵਾ। ਪਹਿਲ ਦੇ ਆਧਾਰ ਤੇ ਤੁਹਾਡੀ ਲੋੜ ਪਵੇ, ਤੁਸੀਂ ਅੱਗੇ ਹੋਵੋ। ਤੁਸੀਂ ਘੱਟ ਗਿਣਤੀ ਜਿੱਦਣ ਹੋ ਗਏ ਪੰਜਾਬੀਓ, ਅੱਖਾਂ 'ਚ ਘਸੁੰਨ ਦੇਣ ਤੋਂ ਇਲਾਵਾ ਤੁਹਾਡੇ ਕੋਲ ਕੰਮ ਕੋਈ ਨਹੀਂ ਬਚਣਾ। ਤੁਸੀਂ 60-60 ਲੱਖ ਦੀਆਂ ਕੋਠੀਆਂ 'ਚ ਭਈਏ ਲਿਆ ਕੇ ਬਹਾ ਦਿੱਤੇ ਆ। ਸਾਡੇ ਸਰਦਾਰ ਭਾਈ ਦੀ ਰੇਹੜੀ ਲੱਗੀ ਹੋਵੇ, ਸਬਜ਼ੀ ਵਾਲੀ ਹੋਵੇ, ਗੋਲ ਗੱਪਿਆਂ ਵਾਲੀ ਹੋਵੇ, ਦੂਜੀ ਤੀਜੀ ਹੋਵੇ, ਉਹ ਸਰਦਾਰ ਭਾਈ ਤਰਲੇ ਕੱਢਦਾ ਮਰ ਜਾਂਦਾ। ਅਸੀਂ ਭੱਜ ਭੱਜ ਕੇ ਪ੍ਰਵਾਸੀਆਂ ਦੀਆਂ ਰੇਹੜੀਆਂ ਜਾਂਦੇ ਆਂ। ਕੰਮ ਮੱਲਣੇ ਸੀ ਅਸੀਂ ਉਹਨਾਂ ਦੇ।